ਅੱਗੇ ਆ ਪੁਲ ਦੇ ਉੱਤੋਂ ਦੀ ਲੰਘਦਾ ਸੀ।
ਆਹ ਦੋਸਤੋ, ਦਿਖਾਉਣ ਲੱਗਿਆ ਤੁਹਾਨੂੰ ਸਤਲੁਜ ਦਰਿਆ। ਪਾਣੀ ਅੱਗੇ ਨਾਲੋਂ ਥੋੜ੍ਹਾ ਜਿਹਾ ਘਟਿਆ, ਨਹੀਂ ਉੱਤੋਂ ਦੀ ਜਾਂਦਾ ਸੀ ਆਹ ਪੁਲ ਦੇ।
ਸਾਰਾ ਇੱਕ ਹੀ ਹੋਇਆ ਪਿਆ ਯਾਰ, ਆਹ ਪੁਲ ਉੱਤੋਂ ਦੀ ਟੱਪਦਾ ਸੀ ਪਹਿਲਾਂ ਪਾਣੀ। ਆਹ ਵੇਖੋ ਵੀ ਪੁਲ ਵੀ ਭੰਨ ਰੱਖਿਆ ਪਾਣੀ ਨੇ, ਤੇ ਦੇਖ ਸਕਦੇ ਹੋ ਤੁਸੀਂ ਸਾਰਾ ਇੱਕ ਹੀ ਹੋਇਆ ਪਿਆ। ਉਹ ਸਾਹਮਣੇ ਪਿੰਡ ਦਾ ਹਾਲ।
ਚੱਕ ਭੈਣੀ ਦੀ ਬੇੜੀ ਹੈ ਇਹ ਜੀ। ਇੱਕ ਰਾਮ ਸਿੰਘ ਦੀ ਆ, ਉਹ ਅਗਲੀ ਹੈ ਜੀ।
ਬਹੁਤੇ ਆ ਇੱਥੇ ਇੱਕ ਵਾਰੀ ਆਪਣੇ 8-10 ਬੰਦੇ। ਤਿੰਨ ਪੱਤਰਕਾਰ ਨੇ, ਚਾਰ ਬੰਦੇ ਇਹਨਾਂ ਦੇ, ਚਾਰ ਹੋਏ ਨੇ, ਘੱਟੋ ਘੱਟ ਵੀ ਆਪਾਂ 12 ਜਣੇ ਜਾਵਾਂਗੇ।
ਹੋਰ ਲਿਆਓ, ਹੋਰ ਲਿਆਓ।
ਨਹੀਂ, ਨਹੀਂ ਭਾਈ, ਇਹ ਨਾ ਹੋਵੇ ਵੀ ਉੱਥੇ ਆਪਣੇ ਕੋਈ ਐਕਟਰ ਨਹੀਂ ਆਪਾਂ ਤੈਰਾਕ ਵੀ ਨਹੀਂ ਹੈਗੇ ਏਡੇ ਤਗੜੇ।
ਨਾਲ ਚੱਲਣਾ ਨਾ।
ਹੈਂ? ਬੇੜੀ ਤੇ ਨਾ ਭਾਰ ਪਵੇ, ਮੈਂ ਇਹ ਕਹਿ ਰਿਹਾ।
ਨਹੀਂ, ਨਹੀਂ ਬਾਬਾ ਜੀ, ਕੋਈ ਗੱਲ ਨਹੀਂ ਬਾਬਾ ਜੀ, ਚਲੇ ਜਾਈਏਗਾ। ਮੈਨੂੰ ਕੁਛ ਨਹੀਂ ਹੋਇਆ, ਇਹਦਾ ਹੀ ਨਹੀਂ ਖਾਲੀ ਪਈ। ਸਮਾਨ ਤੇ ਜੋੜ ਦੀ ਹੋਰ। ਬਾਬਾ ਜੀ, ਹੋਰ ਲਿਆਓ ਜੀ, ਪੈ ਜਾਏਗਾ ਸਮਾਨ।
ਮੈਂ ਵੀਰੇ ਦੂਜੀ ਬੇੜੀ ਸਮਾਨ ਲਵਾ ਕੇ ਕਹਿ ਕੇ ਆਣਾ ਬਸ।
ਲਿਆਓ, ਲਿਆਓ।
ਉਹ ਟੁੱਟੀ ਸੀਗੀ ਕਹਿੰਦੇ।
ਵਿੱਚ ਜਵਾਨ ਜਿੱਥੇ ਤੱਕ ਚੱਪੂ ਚਲਾਣੇ ਨੇ।